ਹੈਲੋ ਜੀ, ਸਤਿ ਸ੍ਰੀ ਅਕਾਲ। ਪਿੰਡ ਪੰਜਾਬ ਦੇ ਚੈਨਲ ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਆਪਾਂ ਬਣਾਉਣੇ ਆ ਬੇਸਣ ਦੀ ਬਰਫੀ। ਤੇ ਬਰਫੀ ਬਣਾਉਣ ਦੇ ਲਈ ਆਪਾਂ ਨੇ ਇਹ ਸਾਰੀ ਸਮੱਗਰੀ ਲੈਤੀ ਆ। ਤੇ ਇਹ ਆਪਾਂ ਨੇ ਲੈਤਾ ਹੈਗਾ ਬੇਸਣ ਦੀ ਇੱਕ ਕੌਲੀ, ਤੇ ਆਪਾਂ ਊਣੀ ਜੀ ਮਿੱਠੇ ਦੀ ਕੌਲੀ ਲੈ ਲਈ ਇਹ ਆਪਣੀ ਚੀਨੀ ਦੀ। ਤੇ ਇਹ ਆਪਾਂ ਨੇ ਊਣੀ ਕੌਲੀ ਲੈਤੀ ਹੈਗੀ ਘਿਓ ਦੀ। ਤੇ ਆਪਾਂ ਨੇ ਇਹ ਜੇ ਆਪਾਂ ਇੱਕ ਕੌਲੀ ਆਪਾਂ ਨੇ ਬੇਸਣ ਦੀ ਲਵਾਂਗੇ ਤਾਂ ਇਹ ਅੱਧੀ ਕੁ ਪੌਣੀ ਕੁ ਕੌਲੀ ਜਿਹੜੀ ਘਿਓ ਦੀ ਇਹਦੇ ਵਿੱਚ ਪਊਗੀ। ਤੇ ਬਾਹਲਾ ਘਿਓ ਨਹੀਂ ਆਪਾਂ ਪਾਉਂਦੇ, ਤੇ ਆਪਾਂ ਇੰਨਾ ਕੁ ਘਿਓ ਹੀ ਜਿਹੜੇ ਐਡ ਕਰਾਂਗੇ। ਤੇ ਘਿਓ ਤਾਂ ਜੇ ਆਪਾਂ ਨੇ ਨਾਲ ਦੀ ਨਾਲ ਹੋਰ ਪਾਉਣਾ ਹੋਵੇ, ਹੋਰ ਵੀ ਜਿਹੜਾ ਆਪਾਂ ਬਾਅਦ ਦੇ ਵਿੱਚ ਐਡ ਕਰ ਸਕਦੇ ਹਾਂ। ਬਣਾਉਣੇ ਬੇਸਣ ਦੀ ਬਰਫੀ ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਬਣਾਉਣੇ ਆ ਤੇ ਦਿਖਾਉਣੇ ਆ। ਹਾਂਜੀ, ਤੇ ਆਪਾਂ ਇਹਨੂੰ ਦੋ ਕੁ ਮਿੰਟਾਂ ਲਈ ਭੁੰਨਾਂਗੇ ਬੇਸਣ ਨੂੰ ਪਹਿਲਾਂ ਇਕੱਲੇ ਨੂੰ ਬਿਨਾਂ ਘਿਓ ਤੋਂ। ਗੈਸ ਆਪਾਂ ਸਿਮ ਤੇ ਰੱਖਣਾ ਗਾ। ਲਓ ਜੀ, ਤੇ ਆਪਾਂ ਹੁਣ ਇਹਦੇ ਵਿੱਚ ਪਾਉਣੇ ਆਂਗੇ ਘਿਓ। ਹੌਲੀ ਹੌਲੀ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਲਓ ਜੀ, ਤੁਸੀਂ ਸਿਮ ਤੇ ਇਹ ਭੁੰਨੀ ਜਾਣਾ ਗਾ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਆਪਾਂ ਇਹਨੂੰ ਸਿਮ ਗੈਸ ਤੇ ਜਿਹੜਾ ਪਕਾਵਾਂਗੇ ਆਟੇ ਨੂੰ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਬੇਸਣ ਨੂੰ ਆਪਾਂ ਪੰਦਰਾਂ ਸੋਲਾਂ ਮਿੰਟ ਜਿਹੜਾ ਪਕਾਵਾਂਗੇ। ਲਓ ਜੀ, ਤੇ ਆਪਣਾ ਬੇਸਣ ਜਿਹੜਾ ਭੁੱਜੀ ਜਾਂਦਾ ਇਹ।
ਲਓ ਜੀ, ਤੇ ਬੇਸਣ ਜਿਹੜਾ ਆਪਣਾ ਭੁੱਜ ਗਿਆ, ਆਪਾਂ ਪੰਦਰਾਂ ਸੋਲਾਂ ਮਿੰਟ ਇਹਨੂੰ ਪਕਾਇਆ ਤੇ ਹੁਣ ਆਪਾਂ ਇਹਨੂੰ ਲਾਹਾਂਗੇ ਨੀਚੇ ਤੇ ਆਪਾਂ ਬਣਾਉਣੇ ਆ ਚਾਸ਼ਨੀ। ਇਹਦੀ ਸਮੈਲ ਆ ਜਿਹੜੀ ਬਹੁਤ ਵਧੀਆ ਆਉਣ ਲੱਗ ਗਈ। ਜਦੋਂ ਆਪਣਾ ਬੇਸਣ ਚੰਗੀ ਤਰ੍ਹਾਂ ਭੁੱਜ ਜਾਂਦਾ ਤੇ ਇਹਦੀ ਸਮੈਲ ਆ ਜਿਹੜੀ ਬਹੁਤ ਵਧੀਆ ਆਉਣ ਲੱਗ ਜਾਂਦੀ ਆ। ਇਹਦੀ ਇਹ ਨਿਸ਼ਾਨੀ ਹੁੰਦੀ ਆ। ਤੇ ਇਹਦੀ ਸਮੈਲ ਆ ਜਿਹੜੀ ਬਹੁਤ ਵਧੀਆ ਆ ਰਹੀ ਆ ਤੇ ਆਪਣਾ ਭੁੱਜ ਕੇ ਤਿਆਰ ਆ। ਤੇ ਹੁਣ ਆਪਾਂ ਗੈਸ ਤੇ ਇਹਨੂੰ ਨੀਚੇ ਲਾਹਾਂਗੇ। ਆਪਣਾ ਘਿਓ ਜਿਹੜਾ ਬੇਸਣ ਨੇ ਸਾਰਾ ਛੱਡਤਾ, ਦੇਖੋ, ਤੇ ਚੰਗੀ ਤਰ੍ਹਾਂ ਇਹ ਭੁੱਜ ਗਿਆ। ਤੇ ਆਪਾਂ ਹੁਣ ਇਹਨੂੰ ਨੀਚੇ ਲਾਉਣੇ ਆ। ਲਓ ਜੀ, ਤੇ ਆਪਾਂ ਧਰਦੇ ਹੁਣ ਚਾਸ਼ਨੀ। ਚਾਸ਼ਨੀ ਲਈ ਇਹ ਆਪਾਂ ਨੇ ਕੌਲੀ ਖੰਡ ਦੀ ਪਾਈ ਆ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਹੋ। ਤੇ ਇਹ ਆਪਾਂ ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਆਪਾਂ ਨੇ ਇੱਕ ਕੌਲੀ ਖੰਡ ਦੀ ਪਾਈ ਹੈ ਤੇ ਅੱਧੀ ਕੌਲੀ ਆਪਾਂ ਇਹ 'ਚ ਪਾਣੀ ਦੀ ਪਾਵਾਂਗੇ। ਹਾਂਜੀ, ਤੇ ਆਪਾਂ ਕਲਰ ਪਾਇਆ ਘੋਲ ਕੇ, ਥੋੜਾ ਜਿਹਾ ਆਪਾਂ ਇਹ 'ਚ ਕਲਰ ਪਾਤਾ। ਆਪਾਂ ਇੱਕ ਤਾਰ ਵਾਲੀ ਚਾਸ਼ਨੀ ਜਿਹੜੀ ਉਹ ਬਣਾਵਾਂਗੇ। ਲਓ ਜੀ, ਤੇ ਆਪਣੀ ਨਾ ਇੱਕ ਤਾਰ ਵਾਲੀ ਚਾਸ਼ਨੀ ਜਿਹੜੀ ਉਹ ਬਣਾਵਾਂਗੇ ਆਪਾਂ ਇਹਦੀ। ਥੋੜਾ ਜਿਹਾ ਆਪਾਂ ਇਹਨੂੰ ਹੋਰ ਬਣਾਵਾਂਗੇ। ਲਓ ਜੀ, ਤੇ ਆਪਣੀ ਇੱਕ ਤਾਰ ਵਾਲੀ ਚਾਸ਼ਨੀ ਜਿਹੜੀ ਬਣ ਕੇ ਤਿਆਰ ਆ, ਦੇਖੋ। ਤੇ ਆਪਾਂ ਹੁਣ ਇਹਨੂੰ ਪਾਵਾਂਗੇ ਇਹਦੇ ਵਿੱਚ। ਲਓ ਜੀ, ਤੇ ਆਪਾਂ ਗੈਸ ਬੰਦ ਕਰਦੇ ਹਾਂ। ਚਾਸ਼ਨੀ ਆਪਣੀ ਬਣ ਕੇ ਤਿਆਰ ਆ। ਆਪਾਂ ਨੀਚੇ ਥੱਲੇ ਲਾ ਕੇ ਪਾਵਾਂਗੇ ਇਹਨੂੰ। ਲਓ ਜੀ, ਤੇ ਆਪਾਂ ਥੋੜੀ ਥੋੜੀ ਕਰਕੇ ਚਾਸ਼ਨੀ ਜਿਹੜੀ ਪਾਵਾਂਗੇ ਇਹਦੇ ਵਿੱਚ। ਤੁਸੀਂ ਥੋੜੀ ਥੋੜੀ ਕਰਕੇ ਜਿਹੜੀ ਚਾਸ਼ਨੀ ਇਹ ਪਾਉਣੀ ਹੈ। ਇਹ ਠੰਡਾ ਹੋਈ ਜਾਊ ਤੇ ਆਪਣੇ ਆਪ ਕਰੜਾ ਜਿਹੜਾ ਹੋਈ ਜਾਊਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰਾਂਗੇ ਮਿਕਸ।
ਲਓ ਜੀ, ਤੇ ਆਪਾਂ ਥਾਲ ਦੇ ਵਿੱਚ ਜਮਾਵਾਂਗੇ ਇਹਨੂੰ। ਇਹਦੇ ਵਿੱਚ ਲਾਉਣੇ ਆਪਾਂ ਘਿਓ। ਲਓ ਜੀ, ਤੇ ਆਪਾਂ ਨੀਚੇ ਥਾਲ ਦੇ ਘਿਓ ਲਾਤਾ। ਇਹਨੇ ਠੰਡਾ ਹੋਈ ਜਾਣਾ ਤੇ ਕਰੜਾ ਹੋਈ ਜਾਣਾ। ਇਹ ਤੁਸੀਂ ਪੱਖੇ ਥੱਲੇ ਰੱਖ ਕੇ ਵੀ ਠੰਡਾ ਕਰ ਸਕਦੇ ਹੋ। ਲਓ ਜੀ, ਤਾਂ ਆਪਾਂ ਇਹਦੇ ਵਿੱਚ ਪਾਉਨੇ ਆ ਇਹਨੂੰ। ਲਓ ਜੀ, ਤਾਂ ਆਪਾਂ ਸਾਰਾ ਇਹਦੇ ਵਿੱਚ ਪਾਤਾ ਇਹ। ਲਓ ਜੀ, ਤੇ ਇਹਦੇ ਉੱਪਰ ਆਪਾਂ ਲਾਵਾਂਗੇ ਡਰਾਈ ਫਰੂਟ। ਜੇ ਤੁਹਾਡੇ ਕੋਲ ਹੈਗੇ ਨੇ ਪਾ ਸਕਦੇ, ਨਹੀਂ ਸਕਿਪ ਵੀ ਕਰ ਸਕਦੇ ਹੋ। ਲਓ ਜੀ, ਤੇ ਆਪਾਂ ਇਹਨੂੰ ਥੋੜਾ ਜਿਹਾ ਪੱਖੇ ਥੱਲੇ ਰੱਖ ਕੇ ਤੇ ਉਦੋਂ ਬਾਅਦ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ ਤੇ ਫਿਰ ਆਪਾਂ ਟਿੱਕੀਆਂ ਕੱਟ ਕੇ ਜਿਹੜਾ ਫਿਰ ਦਿਖਾਵਾਂਗੇ। ਹੁਣ ਆਪਾਂ ਇਹਨੂੰ ਪੱਖੇ ਦੇ ਥੱਲੇ ਥੋੜਾ ਠੰਡਾ ਕਰ ਲੈਂਦੇ ਹਾਂ, ਗਰਮ ਆ ਹਜੇ, ਤੇ ਫਿਰ ਫਰਿੱਜ ਦੇ ਵਿੱਚ ਜਿਹੜਾ ਆਪਾਂ ਫਿਰ ਰੱਖਾਂਗੇ ਠੰਡਾ ਕਰਕੇ। ਲਓ ਜੀ, ਤੇ ਆਪਾਂ ਬਰਫੀ ਕੱਢਦੇ ਆਂ ਇਹ। ਲਓ ਜੀ, ਤੇ ਆਪਾਂ ਸਾਰੀ ਬਰਫੀ ਜਿਹੜੀ ਇਹ ਚ ਕੱਢ ਲਈ। ਦੇਖੋ, ਬਹੁਤ ਸਵਾਦ ਤੇ ਟੇਸਟੀ ਜਿਹੜੀ ਆਪਣੀ ਬਰਫੀ ਬਣੀ ਆ, ਬਹੁਤ ਸੌਫਟ ਦੇਖੋ, ਤੇ ਬਹੁਤ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੀ ਬੇਸਣ ਦੀ ਬਰਫੀ ਜਿਹੜੀ ਬਣਾਇਓ ਤੇ ਖਾਇਓ ਤੇ ਬਹੁਤ ਸਵਾਦ ਤੇ ਟੇਸਟੀ ਜਿਹੜੀ ਬੇਸਣ ਦੀ ਬਰਫੀ ਬਣਦੀ ਆ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।